ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਜੀ ਸੈਟਲਾਈਟ ਇਮੇਜ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਕਿਸ ਇਲਾਕੇ ਦੇ ਵਿੱਚ ਰਾਤ ਨੂੰ ਮੀਂਹ ਹੋਣ ਦੀ ਸੰਭਾਵਨਾ ਦਿਖਾਈ ਦੇ ਰਹੀ ਹੈ ਜੀ। ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਸੈਟਲਾਈਟ ਇਮੇਜ ਦੇਖਾਂਗੇ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਇਲਾਕੇ ਦੇ ਮੌਸਮ ਦੇ ਹਾਲਾਤ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦਾ ਮੌਸਮ ਦਿਖ ਸਕੇ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਬਹੁਤ ਵੱਡੀ ਬੱਦਲਵਾਈ ਤਾਂ ਦਿਖਾਈ ਨਹੀਂ ਦੇ ਰਹੀ ਦੇ ਰਹੀ ਸਿਰਫ ਇੱਕ ਮਾਲਵੇ ਤੋਂ ਮਾਝੇ ਦੇ ਖੇਤਰ ਵਿੱਚ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ। ਕੋਈ ਬਹੁਤ ਵੱਡਾ ਸਿਸਟਮ ਤਾਂ ਨਹੀਂ ਕਹਿ ਸਕਦੇ, ਪਰ ਹਾਂ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ। ਇਸ ਦੇ ਨਾਲ ਮੀਂਹ ਕਣੀ ਦੀ ਉਮੀਦ ਥੋੜ੍ਹੀ ਜਿਹੀ ਜਾਗੀ ਹੈ, ਕਿਉਂਕਿ ਮਾਝੇ ਅਤੇ ਦੁਆਬੇ ਦੇ ਵਿੱਚ ਮੀਂਹ ਪੈ ਚੁੱਕੇ ਨੇ। ਅੱਜ ਦੁਆਬੇ ਦੇ ਇਲਾਕੇ ਵਿੱਚ ਬਹੁਤ ਸੰਘਣਾ ਮੀਂਹ ਪਿਆ, ਰੋਪੜ, ਚੰਡੀਗੜ੍ਹ ਦੇ ਏਰੀਆ ਦੇ ਸਾਈਡ ਦੇ ਵਿੱਚ, ਹਰਿਆਣੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਚੁੱਕਿਆ ਹੈ। ਪਰ ਮਾਲਵੇ ਦਾ ਖੇਤਰ ਪੰਜਾਬ ਦਾ ਹਿੱਸਾ ਅਤੇ ਹਰਿਆਣੇ ਦੇ ਵਿੱਚ ਜਿਹੜਾ ਸਿਰਸਾ ਇਲਾਕਾ ਹੈ, ਸਿਰਸੇ ਦਾ ਇਲਾਕਾ ਹੈ, ਜਿਹੜਾ ਕਿ ਪੰਜਾਬ ਅਤੇ ਹਰਿਆਣੇ ਦੇ ਬਾਰਡਰਾਂ ਨੂੰ ਟੱਚ ਕਰਦਾ ਹੈ, ਉਸ ਇਲਾਕੇ ਵਿੱਚ ਮੀਂਹ ਨਹੀਂ ਹੋਣ ਦੇ ਕਾਰਨ ਸੋਕੇ ਵਰਗਾ ਮਾਹੌਲ ਬਣਿਆ ਹੋਇਆ ਹੈ, ਖੁਸ਼ਕ ਮਾਹੌਲ ਹੈ ਜੀ ਉੱਥੇ। ਕੋਈ ਹੁੰਮਸ ਵਰਗਾ ਮਾਹੌਲ ਉੱਥੇ ਹਜੇ ਫਿਲਹਾਲ ਇੰਨਾ ਜ਼ਿਆਦਾ ਨਹੀਂ ਬਣਿਆ, ਕਿਉਂਕਿ ਪੰਜਾਬ ਦੇ ਮਾਝੇ ਅਤੇ ਦੁਆਬੇ ਵਿੱਚ ਮੀਂਹ ਪੈਣ ਦੇ ਕਾਰਨ ਜਦੋਂ ਧੁੱਪ ਪਈ ਹੈ, ਉਹਦੇ ਬਾਅਦ ਵਿੱਚ ਮਾਹੌਲ ਬਣ ਚੁੱਕਿਆ ਜੀ ਮੀਂਹ ਦੇ ਇਲਾਵਾ। ਅਤੇ ਬਾਕੀ ਕੋਈ ਵੱਡੀ ਅਪਡੇਟ ਤਾਂ ਨਹੀਂ ਹੈ ਬਾਕੀ ਜਗ੍ਹਾ 'ਤੇ ਮੀਂਹ ਦੀ। ਇੱਕ ਦੋ ਤਿੰਨ ਸਿਸਟਮ ਛੋਟੇ ਛੋਟੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹਿਮਾਚਲ ਦੇ ਵਿੱਚ ਸਿਸਟਮ ਬਣਿਆ ਜੀ ਇੱਕ, ਜੋ ਪੰਜਾਬ ਵੱਲ ਕੂਚ ਕਰ ਸਕਦਾ, ਅਤੇ ਇੱਕ ਸਿਸਟਮ ਬਣਿਆ ਜੀ ਹਰਿਆਣੇ ਦੇ ਵਿੱਚ। ਇਹ ਸਿਸਟਮ ਵੀ ਹੌਲੀ ਹੌਲੀ ਪੰਜਾਬ ਵੱਲ ਕੂਚ ਕਰ ਸਕਦਾ ਹੈ ਜੀ। ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ ਦੇ ਵਿੱਚ ਬਣੀ ਰਹੇਗੀ। ਸੈਂਟਰਲ ਪੰਜਾਬ ਵਿੱਚ ਵੀ ਹਲਕੀ ਫੁਲਕੀ ਬੱਦਲਵਾਈ ਦਿਖਾਈ ਦੇ ਰਹੀ ਹੈ ਜੀ। ਪਰ ਫਿਲਹਾਲ ਕੋਈ ਬਹੁਤ ਵੱਡੀਆਂ ਅਲਰਟ ਜਾਰੀ ਨਹੀਂ ਹੋਏ ਮੀਂਹ ਦੇ। ਕੋਈ ਵੀ ਅਲਰਟ ਜਾਰੀ ਹੁੰਦੇ ਤਾਂ ਜਲਦ ਲੈ ਕੇ ਆਵਾਂਗੇ ਵੀਡੀਓ ਤੁਹਾਡੇ ਤੱਕ। ਉਦੋਂ ਤੱਕ ਅਗਰ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਅਸੀਂ ਸਵੇਰ, ਦੁਪਹਿਰ, ਸ਼ਾਮ ਲਗਾਤਾਰ ਵੀਡੀਓ ਤੁਹਾਡੇ ਤੱਕ ਬੜੀ ਮਿਹਨਤ ਨਾਲ ਬਣਾ ਕੇ ਲੈ ਕੇ ਆਉਂਦੇ ਹਾਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਸਾਡੀ ਮਿਹਨਤ ਦਾ ਮੁੱਲ ਪਵੇਗਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ ਸਾਡਾ ਹੌਸਲਾ ਬਣਾਓ ਤੇ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਉੱਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।